ਓ ਜੇੜੀ ਆ ਗਿਆ ਕਿਹੜੀ ਆ ਗਿਆ ਉਹ ਜੇੜੀ ਵਾਲੇ ਫੋਨ ਲਾ ਗਿਆ ਪੁੱਤ ਆ ਗਿਆ ਜੇੜੀ ਆ ਗਿਆ ਉਹ ਫੋਨ ਲਾਓ ਜੇੜੀ ਵਾਲੇ ਲੈਂਟਰੀ ਚੱਕਦਾ ਨਾ ਚੱਕਦਾ ਆਏ ਆਏ ਉਹ ਲੈਂਟਰੀ ਚੱਕਦਾ ਉਹ ਜੇੜੀ ਵੀਰੇ ਉਹ ਜੇੜੀ ਨਾ ਉਹ ਜੇੜੀ ਲੈਂਟਰੀ ਚੱਕਦਾ ਚੱਕਦਾ ਲੈ ਕੱਤੀਆ ਕੀ ਜੇੜੀ ਦੀਆ ਦੇਖੋ ਵੀਰੇ ਲੈਂਡ ਫੁੱਲ ਚੱਕੀਆ ਜੇੜੀ ਨੇ ਆਹ ਦੇਖ ਲੋ ਥੱਲੇ ਵੀਰੇ ਹਾਏ ਲੈ 4 ਇੰਚ ਚੱਕੀ ਦਾ ਲੈ ਲੈ 4 ਇੰਚ 4 ਇੰਚ ਮਗਾ ਜੱਕਦਾ ਬਰੋ ਲੈ ਉਹ ਬਾਹਰ ਥੱਲੇ ਹਲਦਾਵੇਂ ਨਹੀਂ ਘਵਾਉਂਦਾ ਡੈਸਟੀਫੁੱਟਰ ਬਰੋ ਇੱਧਰ ਦੀ ਬਾਈ ਜਾਹੀਂ ਹਾਂਜੀ ਹਾਂਜੀ ਉੱਤੋਂ ਦੀ ਤੁਸੀਂ ਬੋਲ ਰਹੇ ਸਹੀ ਸਾਲਿਓ ਡਾਕਟਰ ਜਮਾ ਲੀਵਰ ਅੱਛਾ ਲੀਵਰ ਵਘਾਣੇ ਆ ਸਾਰੇ ਲੀਵਰਾਂ ਨਾਲ ਤੋਡੀਆਂ ਆਟਮਾ ਜਾਦੀ ਲਓ ਜੀ ਲਓ ਸਾਲਾਂ ਨਹੀਂ ਵੀਰੇ ਅੰਦਰ ਵਾਲੀ ਵਰ ਨਹੀਂ ਉੱਤੇ ਲੈ ਵੀਰੇ ਲੈ ਮੈਂ ਚੱਕ ਮੈਂ ਚੱਕ ਦੇਣਾ ਵੀਰੇ ਚੱਕ ਦੇਣਾ ਤੂੰ ਰੌਣਕਾ ਤਾਂ ਲਾਓ ਸਾਲਿਓ ਛੱਟ ਮੈਂ ਚੱਕ ਦੇਣਾ ਤੂੰ ਛੱਟ ਜੀ ਜਿਆਦਾ ਲਵਾਓ